ਮੈਂ ਇਹ ਨਹੀਂ ਕਹਿੰਦਾ, ਪੰਜਾਂ ਪਿਆਰਿਆਂ ਦਾ ਬਹੁਤ ਵੱਡਾ ਅਧਿਕਾਰ ਆ, ਬਹੁਤ ਵੱਡਾ ਅਧਿਕਾਰ ਆ।
ਬਹੁਤ ਵੱਡਾ ਰੁਤਬਾ, ਬਿਲਕੁਲ।
ਮੈਂ ਤੁਹਾਨੂੰ ਪੰਥ ਦੀ ਮਰਿਆਦਾ ਦੱਸ ਰਿਹਾ।
ਹੂੰ ਹੂੰ ਹੂੰ
ਮਰਿਆਦਾ ਅਨੁਸਾਰ ਪੰਜ ਪਿਆਰੇ ਸਿੰਘ ਕਿਸੇ ਨੂੰ ਆਵਾਜ਼ ਦੇ ਕੇ ਨਹੀਂ ਸੱਦ ਸਕਦੇ ਵੀ ਇੱਧਰ ਆ, ਸਾਡੇ ਕੋਲ ਪੇਸ਼ ਹੋ।
ਪੰਜ ਪਿਆਰੇ ਸਾਹਿਬਾਨਾਂ ਕੋਲ ਆਪ ਪੇਸ਼ ਹੋਣਾ ਜਾਣਾ ਪੈਂਦਾ।
ਆਪ ਜਾਣਾ ਪੈਂਦਾ।
ਤੇ ਅਕਾਲ ਤਖਤ ਸਾਹਿਬ?
ਅਕਾਲ ਤਖਤ ਸਾਹਿਬ ਤੇ ਜਦੋਂ ਅਕਾਲ ਤਖਤ ਸਾਹਿਬ ਤੇ ਕਿਸੇ ਦਾ ਕੋਈ ਪੰਥਕ, ਅਕਾਲ ਤਖਤ ਸਾਹਿਬ ਜਿਹਦਾ ਨਿੱਜੀ ਨਿੱਜੀ ਗੁਨਾਹ ਲਈ ਨਹੀਂ ਸੱਦਦਾ, ਨਿੱਜੀ ਦੋਸ਼ ਲਈ ਪੰਜਾਂ ਪਿਆਰਿਆਂ ਕੋਲ ਸਿੱਖ ਆਪ ਜਾਂਦਾ ਹੈ।
ਹੂੰ ਹੂੰ ਹੂੰ
ਜੇ ਉਹ ਨਹੀਂ ਜਾਊਗਾ ਤੇ ਗੁਰੂ ਸਾਹਿਬ ਦਾ ਹੁਕਮ ਆ ਵੀ ਜੇ ਉਹਨੇ ਨਿੱਜੀ ਕੋਈ ਕੁਰਹਿਤ ਕੀਤੀ ਆ ਤੇ ਉਹ ਪੰਜਾਂ ਪਿਆਰਿਆਂ ਦੇ ਪੇਸ਼ ਨਹੀਂ ਹੁੰਦਾ ਤੇ ਉਹਨੂੰ ਜਮਾਂ ਦੀ ਮਾਰ ਪਵੇ।
ਮਾਰ ਪੈਂਦੇ। ਹੂੰ ਹੂੰ
ਪੰਜਾਂ ਪਿਆਰਿਆਂ ਕੋਲ ਆਪਣੇ ਨਿੱਜੀ ਗੁਨਾਹ ਲਈ ਜਾਂਦਾ। ਹਾਂ, ਜਦੋਂ ਪੰਥਕ ਗੁਨਾਹ ਕੋਈ ਕੀਤਾ,
ਹੂੰ
ਦੋ ਤਰ੍ਹਾਂ ਦੀ ਸਿੱਖ ਦੀ ਦੋ ਤਰ੍ਹਾਂ ਦੀ ਜ਼ਿੰਦਗੀ ਆ, ਇੱਕ ਹੈ ਨਿੱਜੀ ਜੀਵਨ, ਇੱਕ ਹੈ ਪੰਥਕ ਜੀਵਨ।
ਹੂੰ ਪੰਥਕ ਜੀਵਨ। ਹੂੰ ਹੂੰ
ਪੰਥਕ ਜੀਵਨ 'ਚ ਵਿਚਰਦੇ ਹਾਂ, ਜਿਹੜਾ ਪੰਥ 'ਚ ਵਿਚਰੂਗਾ ਗਲਤੀਆਂ ਵੀ ਉਹਦੇ ਕੋਲ ਹੋਣਗੀਆਂ, ਦੂਸਰੇ ਕੋਲ ਨਹੀਂ।
ਬਿਲਕੁਲ। ਹੂੰ ਹੂੰ।
ਪੰਥਕ ਜੀਵਨ 'ਚ ਵਿਚਰਦਿਆਂ ਜੇ ਕੋਈ ਗਲਤੀ ਹੋਈ ਆ ਤੇ ਉਹਦੇ ਲਈ ਸ੍ਰੀ ਅਕਾਲ ਤਖਤ ਸਾਹਿਬ ਉਹਨੂੰ ਸੱਦਦਾ ਵੀ ਇੱਥੇ ਹਾਜ਼ਰ ਹੋ, ਆਣ ਕੇ ਆਪਣਾ ਸਪਸ਼ਟੀਕਰਨ ਦੇ, ਤੂੰ ਐਸ ਥਾਂ ਤੇ ਬੈਠ ਕੇ ਆਹ ਕੰਮ ਕਰਦਿਆਂ ਤੂੰ ਆਹ ਗੁਨਾਹ ਕੀਤਾ, ਕਿਉਂ ਕੀਤਾ?